ਕੱਲ ਦੋਸਤੋ, ਮੈਂ ਤੁਹਾਡਾ ਸੰਨੀ ਸਿੱਧੂ। ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਘੰਟੀ ਦੇ ਬਟਨ ਨੂੰ ਦਬਾ ਦਿਓ, ਸ਼ੇਅਰ ਵੀ ਕਰ ਦਿਓ। ਹਾਂਜੀ, ਮੈਂ ਤੁਹਾਨੂੰ ਨਾ ਸਾਡੇ ਪਰਿਵਾਰ ਨਾਲ ਮਿਲਾਉਣਾ ਗਾ ਵਨ ਬਾਏ ਵਨ ਕਰਕੇ। ਇੱਧਰ ਇੱਧਰ ਬੈਠੀ ਹੈ ਜੀ ਮੰਮਾ।
ਬੈਠੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਕਰਮ ਇੱਧਰ ਬੈਠਾ ਜੀ ਵਿਕਰਮ। ਸਤਿ ਸ਼੍ਰੀ ਅਕਾਲ ਜੀ।
ਸਾਰੇ ਠੀਕ ਠਾਕ ਹੋ?
ਕਿਹੋ ਜਿਹੇ ਹੋ ਜੀ ਤੁਸੀਂ? ਘੰਟੀ ਦਾ ਬਟਨ ਦਬਾ ਦਿਓ ਤੇ ਸਬਸਕ੍ਰਾਈਬ ਤੇ ਲਾਈਕ ਕਰ ਦਿਓ ਜੀ। ਇੱਧਰ ਬੈਠੀ ਹੈ ਜੀ ਦਾਦੀ।
ਸਾਰੇ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ।
ਇੱਧਰ ਬੈਠਾ ਜੀ ਦਾਦੂ।
ਕੱਟ ਦੂੰ ਮਗਰੋਂ ਕੋਈ ਨੀ। ਬੋਲ ਕੇ ਸੈਸ਼ਨ ਹੀ ਬੋਲ ਪਤਾ।
ਹਾਂਜੀ, ਅਸੀਂ ਸੱਟ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਆ ਜੀ, ਗੁਰਸਿੱਖ ਫੈਮਿਲੀ ਆ ਜੀ ਅਸੀਂ। ਸਿੱਧੂ ਸਾਡਾ ਗੋਤ ਆ ਜੀ ਤੇ ਅਸੀਂ ਫਾਰਮਰ ਆ ਜੀ, ਖੇਤੀਬਾੜੀ ਦਾ ਕੰਮ ਕਰਦੇ ਆ ਜੀ। ਤੇ ਮਦਰ ਤੇ ਮੈਂ ਜੀ ਹਾਊਸ ਵਾਈਫ ਆ। ਇਹ ਬੱਚੇ ਤੁਸੀਂ ਜਾਣਦੇ ਹੋ ਜੀ, ਫਾਦਰ ਸਾਹਿਬ ਨੇ। ਤੇ ਗੁਰਸ਼ਰਨ ਸਿੰਘ ਸਿੱਧੂ ਜੋ ਕਿ ਸਾਡੇ ਮੇਰੇ ਹਸਬੈਂਡ ਨੇ ਜੀ, ਇਹਨਾਂ ਦੇ ਡੈਡੀ, ਉਹ ਵੀ ਤੁਹਾਨੂੰ ਮਿਲਣਗੇ, ਇੱਥੇ ਖੜੇ ਨੇ। ਤੇ ਕਬੂਤਰਾਂ ਦੇ ਸ਼ੌਕੀਨ ਨੇ ਉਹ, ਹੁਣ ਆਪਦੇ ਬਾਰੇ ਤੁਹਾਨੂੰ ਉਹ ਖੁਦ ਹੀ ਦੱਸਣਗੇ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਠੀਕ ਠਾਕ ਜੀ? ਮੈਂ ਜੀ ਤੁਹਾਡਾ ਆਪਣਾ ਸਰਨਾ। ਅਤੇ ਵੀਰੇ ਨਾ ਹੋਰ ਸਾਰੇ ਠੀਕ ਠਾਕ, ਘਰ ਬਾਰ ਜਾਨਵਰ ਸੈੱਟ ਆ ਭਰਾ ਸਾਰਿਆਂ ਦੇ? ਅਤੇ ਵੀਰੇ ਤੁਸੀਂ ਸਾਡੀਆਂ ਅੱਗੇ ਸਾਰੀਆਂ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਅਤੇ ਤੁਸੀਂ ਇਸ ਵੀਡੀਓ ਨੂੰ ਵੀ ਪਿਆਰ ਬਹੁਤ ਦਿਓਗੇ ਅਤੇ ਜਿਹੜੀਆਂ ਅਸੀਂ ਹੋਰ ਵੀਡੀਓ ਪਾਵਾਂਗੇ ਉਹਨਾਂ ਨੂੰ ਤੁਸੀਂ ਬਹੁਤ ਪਿਆਰ ਦਿਓਗੇ। ਅਤੇ ਵੀਰੇ ਇੱਕ ਨਾ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰੇ, ਇੱਕ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਵੀਰੇ।
ਇਹਦਾ ਨਾਂ ਹੈ ਤਾਂ ਸੰਨੀ ਸਿੱਧੂ ਸ਼ਾਰਟ 'ਚ ਆ ਜੀ, ਪਰ ਪਰਮਵੀਰ ਸਿੱਧੂ ਆ ਜੀ ਇਹ, ਤੇ ਥਰਡ ਕਲਾਸ ਦਾ ਸਟੂਡੈਂਟ ਆ ਜੀ। ਵਿਕਰਮਦੀਪ ਅੱਜ ਨਹੀਂ ਬੋਲ ਰਿਹਾ ਇਸ ਟਾਈਮ, ਬਟ ਇਹ ਬਹੁਤ ਬੋਲਦਾ ਵਾ ਤੇ ਥੋੜਾ ਸ਼ਾਇ ਵੀ ਹੋ ਜਾਂਦਾ ਕਦੇ ਕਦੇ। ਇਹ ਵੀ ਥਰਡ ਕਲਾਸ 'ਚ ਹੀ ਪੜ੍ਹਦਾ ਜੀ, ਸੇਮ ਹੀ ਇੱਕ ਕਲਾਸ 'ਚ ਹੀ ਨੇ ਦੋਨੇ ਬੱਚੇ, ਇੱਕੋ ਸਕੂਲ 'ਚ ਨੇ। ਹਾਂਜੀ।
ਸਕੂਲ ਦਾ ਨਾਮ ਹੈਗਾ ਸਪਰਿੰਗ ਵਿਊ ਪਬਲਿਕ ਸਕੂਲ ਨਾਨਕਸਰ।
ਅੱਗੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਤੁਸੀਂ ਕਮੈਂਟ ਦੁਆਰਾ ਸਾਨੂੰ ਦੱਸਿਆ ਕਰੋ ਵੀ ਅਸੀਂ ਮਤਲਬ ਕਿੱਦਾਂ ਦਾ ਕਿੱਦਾਂ ਦੀ ਪਰਫੋਰਮੈਂਸ ਕਰ ਰਹੇ ਹਾਂ। ਹੌਲੀ ਹੌਲੀ ਅਸੀਂ ਇਹੀ ਕਵਾਂਗੇ ਕਿ ਥੋੜ੍ਹਾ ਥੋੜ੍ਹਾ ਅਸੀਂ ਇੰਪਰੂਵ ਕਰਦੇ ਜਾਵਾਂਗੇ ਆਪਣੇ ਆਪ ਨੂੰ। ਹਾਂਜੀ, ਪਹਿਲਾਂ ਅਸੀਂ ਹੈਗੇ ਸੀਗੇ ਜੀ ਖੇ ਪਿੰਡ 'ਚ ਰਹਿੰਦੇ ਸੀਗੇ ਉਦੋਂ, ਸਾਡਾ ਉਹ ਪੁਰਾਣਾ ਘਰ ਸੀ ਉੱਥੇ। ਅਸੀਂ ਪੰਜ ਛੇ ਸਾਲ ਤੋਂ ਮਤਲਬ ਇੱਧਰ ਖੇਤ 'ਚ ਆਏ ਹੋਏ ਹਾਂ ਜੀ, ਬਾਹਰ ਬਾਹਰ ਅਸੀਂ ਆਪਣਾ ਘਰ ਪਾਇਆ। ਇਹ ਸਾਡਾ ਖੇਤ ਆ ਜੀ, ਉਹਦੇ ਵਿੱਚ ਹੀ ਅਸੀਂ ਆਪਦਾ ਘਰ ਪਾਇਆ ਜੀ।
ਮਤਲਬ ਜੀ ਕੋਠੀ।
ਘਰ ਹੀ ਕਵਾਂਗੇ ਜੀ, ਜਦੋਂ ਆਪਾਂ ਸਾਰੀ ਫੈਮਿਲੀ ਰਲ ਕੇ ਰਹਿੰਦੇ ਹਾਂ ਜੀ, ਉਹਨੂੰ ਆਪਾਂ ਘਰ ਹੀ ਕਹਿ ਸਕਦੇ ਹਾਂ। ਮੇਰੇ ਹਿਸਾਬ ਨਾਲ ਤਾਂ ਮੈਂ ਆਪਣੇ ਘਰ ਨੂੰ ਮਤਲਬ ਘਰ ਹੀ ਕਹਿੰਦੀ ਹਾਂ। ਹਾਂਜੀ, ਤੇ ਬੱਚੇ ਅੱਜ ਦੇ ਹਿਸਾਬ ਦੇ ਕਰਕੇ ਉਸ ਹਿਸਾਬ ਨਾਲ ਜੀ ਇਹ ਕੋਠੀ ਕਹਿੰਦੇ ਆ।
ਚਲੋ।
ਵਿਕਰਮਦੀਪ ਵੀ ਕੁਛ ਬੋਲੂਗਾ ਹੁਣ, ਵਿਕਰਮਦੀਪ ਬੋਲੂ।
ਬਸ ਬਸ ਇੰਨਾ ਹੀ ਬਹੁਤ ਹੈ ਇਹਦਾ ਤਾਂ ਜਿਹੜਾ ਬਹਿ ਗਿਆ ਹੋ ਗਈ।
ਇਹ ਇਹ ਤਾਂ ਭੱਜ ਗਿਆ, ਇਹ ਤਾਂ ਭੱਜ ਗਿਆ।
ਕਾਪਾ ਤੇ।